ਹਾਏ ਹਾਏ, ਨੀ ਜੇ ਮੈਂ ਸਮਾਣੇ ਤੋਂ ਆਂਦੀ, ਮੇਰੀ ਸੱਸ ਕਿੱਥੇ ਮਰਜੀ ਹੁੰਦੀ ਨੀ ਭੱਜੀ ਆਉਂਦੀ ਤੇ ਅੱਜ ਕਿਉਂ ਨੀ ਤੂੰ ਉੱਠਦੀ?
ਪੰਜਾਬ ਦੇ ਅੰਦਰ ਮਜ਼ਦੂਰਾਂ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਵਰਤਣ ਨੂੰ ਲੈ ਕੇ ਰੋਜ਼ਾਨਾ ਹੀ ਹਾਦਸੇ ਵਾਪਰ ਰਹੇ ਨੇ। ਇਸ ਤਰ੍ਹਾਂ ਹੀ ਹਾਦਸਾ ਵਾਪਰਿਆ ਨਾਭਾ ਦੇ ਬਲਾਕ ਕਲਾਹੇ ਮਾਜਰੇ ਦੇ ਨਜ਼ਦੀਕ। ਦੱਸੇ ਕਿ ਰੇਲਵੇ ਟਰੈਕ ਤੇ ਨਰੇਗਾ ਦੇ ਵਿੱਚ ਕੰਮ ਕਰਦੀ ਸੱਠ ਸਾਲਾ ਗਰੀਬ ਬਜ਼ੁਰਗ ਹਰਬੰਸ ਕੌਰ ਦੇ ਲਈ ਰੇਲ ਗੱਡੀ ਹੈ ਜਿਹੜੀ ਕਾਲ ਬਣ ਕੇ ਆਉਂਦੀ ਹੈ ਤੇ ਫੇਟ ਵੱਜਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸਦੇ ਕਿ ਮ੍ਰਿਤਕ ਹਰਬੰਸ ਕੌਰ ਨਾਭਾ ਬਲਾਕ ਦੇ ਪਿੰਡ ਕਲੇ ਮਾਜਰੇ ਦੀ ਰਹਿਣ ਵਾਲੀ ਹੈ। ਮ੍ਰਿਤਕ ਰੇਲਵੇ ਟਰੈਕ ਤੇ ਘਾਹ ਪੁੱਟਣ ਦਾ ਕੰਮ ਕਰ ਰਹੀ ਸੀ ਤੇ ਇੰਨੇ 'ਚ ਹੀ ਇਹ ਹਾਦਸਾ ਵਾਪਰ ਗਿਆ। ਅਚਾਨਕ ਦੋਵੇਂ ਸਾਈਡਾਂ ਤੋਂ ਅਪ ਅਤੇ ਡਾਊਨ ਟ੍ਰੇਨ ਆਉਣ ਦੇ ਕਾਰਨ ਬਜ਼ੁਰਗ ਹਰਬੰਸ ਕੌਰ ਅਚਾਨਕ ਘਬਰਾ ਗਈ ਤਾਂ ਬਜ਼ੁਰਗ ਹੋਣ ਦੇ ਕਾਰਨ ਕੰਮ ਕਰ ਰਹੇ ਵਿਅਕਤੀਆਂ ਨੇ ਰੌਲਾ ਵੀ ਪਾਇਆ, ਪਰ ਬਜ਼ੁਰਗ ਔਰਤ ਅਚਾਨਕ ਘਬਰਾ ਗਈ ਤੇ ਜਦੋਂ ਰੇਲ ਟਰੈਕ ਤੋਂ ਟੱਪਣ ਲੱਗੀ ਤਾਂ ਟ੍ਰੇਨ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ। ਉੱਥੇ ਮੌਕੇ ਤੇ ਹੀ ਉਸ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਤਾਂ ਮ੍ਰਿਤਕ ਦਾ ਪਰਿਵਾਰ ਮਾਲੀ ਮਦਦ ਲਈ ਗੁਹਾਰ ਲਗਾ ਰਿਹਾ ਹੈ, ਕਿਉਂਕਿ ਪਰਿਵਾਰ ਬਹੁਤ ਹੀ ਗਰੀਬ ਹੈ ਅਤੇ ਮਿਹਨਤ ਮਜ਼ਦੂਰੀ ਕਰਕੇ ਹੀ ਹਰਬੰਸ ਕੌਰ ਘਰ ਦਾ ਗੁਜ਼ਾਰਾ ਕਰਦੀ ਸੀ।
ਤੋਂ ਕੰਮ ਕਰਦੇ ਜੀ ਉਰੇ?
ਇਹ ਅੱਜ ਪੰਜਵਾਂ ਦਿਨ ਸੀ ਸਰ।
ਅੱਛਾ।
ਤੇ ਟ੍ਰੇਨਾਂ ਦੋਨੇ ਇਕੱਠੀਆਂ ਆ ਗਈਆਂ। ਇਹ ਜਾਣੀ ਕਿ ਘਬਰਾ ਗਏ, ਸਾਨੂੰ ਪਤਾ ਨਹੀਂ ਇੱਕਦਮ ਲੱਗਿਆ ਵੀ ਇਹ ਘਬਰਾ ਗਏ ਇੱਕਦਮ।
ਇਹ ਉਰੇ ਇਕੱਲੇ ਸੀ ਜਦੋਂ ਹਾਦਸਾ ਹੋਇਆ?
ਨਹੀਂ ਜੀ, ਅਸੀਂ ਥੋੜੇ ਫਰਕ ਨਾਲ ਬੈਠੇ ਆ ਸਾਰੇ, ਆਪਦੇ ਆਪਦੇ ਕੰਮਾਂ ਤੇ ਸੀ ਸਾਰੇ ਅਸੀਂ।
ਅੱਛਾ। ਅੱਛਾ ਜੀ।
ਇਹ ਜਾਣੀ ਕਿ ਡਰ ਗਏ, ਘਬਰਾ ਕੇ ਉਤਰਨ ਲੱਗੇ, ਜਾਣੀ ਕਿ ਉਤਰਿਆ ਨਹੀਂ ਗਿਆ ਇਹਨਾਂ ਤੋਂ।
ਨਹੀਂ, ਪੈਰ ਪੂਰ ਸਲਿੱਪ ਹੋ ਗਿਆ ਜਾਂ ਕੀ ਹੋਇਆ?
ਨਹੀਂ ਜੀ, ਖੜੇ ਸੀ, ਉਤਰਨ ਲੱਗੇ ਸੀ ਜੀ, ਬ- ਫੇਟ ਮਾਰ ਗਈ ਜੀ ਟ੍ਰੇਨ।
ਆ ਪੱਟਿਆਂ ਮੁੱਟਿਆਂ ਕੋਲੇ?
ਹਾਂਜੀ, ਪੱਟਿਆਂ ਦੇ ਉੱਪਰ ਹੀ ਸੀਗੀ।
ਅੱਛਾ, ਕਿੰਨੀ ਕੁ ਉਮਰ ਸੀ ਜੀ ਇਹਨਾਂ ਦੀ?
ਇਹਨਾਂ ਦੀ ਹੋਣੀ ਆ ਜੀ ਪੰਜਾਹ ਸੱਠ ਕੁ ਸਾਲ ਹੋਣੀ ਆ ਜੀ।
ਆ ਇਹ ਕਿਸ ਤਰ੍ਹਾਂ ਦਾ ਪਰਿਵਾਰ ਹੈ ਜੀ ਇਹ?
ਸਰ, ਗਰੀਬ ਪਰਿਵਾਰ ਹੈ ਇਹ, ਇਹਨਾਂ ਨੂੰ ਮਦਦ ਕੀਤੀ ਜਾਵੇ ਪੈਸੇ ਧੇਲੇ ਵੱਲੋਂ ਵੀ, ਹੋਰ ਪਾਸਿਓਂ ਵੀ ਮੁਆਵਜ਼ਾ ਮਿਲਣਾ ਚਾਹੀਦਾ ਸਰ ਇਹਨਾਂ ਨੂੰ। ਜੇ ਗਰੀਬ ਆ ਸਰ, ਇੱਥੇ ਤਾਂ ਹੀ ਕੰਮ ਕਰਨ ਆਉਂਦੇ ਆ, ਪਰ ਸਾਨੂੰ ਕੋਈ ਮਦਦ ਨਹੀਂ ਦਿੱਤੀ ਜਾਂਦੀ। ਇਹਨਾਂ ਦੇ ਤਿੰਨ ਬੇਟੇ ਨੇ, ਇੱਕ ਘਰ ਤੇ ਨੇ। ਰੋਟੀ ਜਾਣੀ ਕਿ ਇਹ ਕੰਮ ਕੁੰਮ ਕਰਦੇ ਆ ਜੀ, ਉਹ ਬੱਚੇ ਅਲੱਗ ਨੇ।
ਅੱਡੋ ਅੱਡ ਨੇ ਜੀ।
ਉਹ ਦੋਏ ਜੀ ਜਾਣੀ ਕਿ ਇਕੱਠੇ ਰੋਟੀ ਪਾਣੀ ਖਾਂਦੇ ਸੀਗੇ।
ਇਹ ਅਲੱਗ ਸੀ ਜੀ ਪਰਿਵਾਰ ਨੂੰ?
ਹਾਂਜੀ, ਇਹ ਅਲੱਗ ਨੇ।
ਅੱਛਾ।
ਪੋਤੇ ਨੇ ਜੀ। ਐ ਤਾਂ ਅਸੀਂ ਸਰ ਮੰਗ ਕਰਦੇ ਹਾਂ ਬਸ ਇਹਨਾਂ ਦੀ ਮਦਦ ਕੀਤੀ ਜਾਵੇ ਪੈਸੇ ਧੇਲੇ ਵੱਲੋਂ।
ਅਸੀਂ ਜੀ ਮਨਰੇਗਾ 'ਚ ਪਿਛਲੇ ਦੋ ਹਫ਼ਤਿਆਂ ਤੋਂ ਕੰਮ ਕਰ ਰਹੇ ਹਾਂ ਜੀ।
ਅੱਛਾ ਜੀ।
ਹਮ ਆਪਣੇ ਦੋਨੋਂ ਟ੍ਰੇਨਾਂ ਇਕੱਠੀਆਂ ਆਈਆਂ ਨੇ ਜੀ। ਸਪੀਡ ਜ਼ਿਆਦੇ ਦੀ ਟ੍ਰੇਨਾਂ ਦੀ, ਅਸੀਂ ਦੂਰ ਦੂਰ ਜ਼ਿਆਦੇ ਬੈਠੇ ਹੋਏ ਤੇ ਜੀ।
ਅੱਛਾ।
ਅਹ ਘੱਟੋ ਘੱਟ ਚੌਂਤੀ ਬੰਦੇ ਆ ਜੀ ਅਸੀਂ, ਅਠਾਰਾਂ ਉੱਨੀ ਵਾਲਿਆਂ 'ਚ ਬਿਠਾਏ ਹੋਏ ਤੇ ਜੀ। ਉਹਦੇ ਵਿੱਚੋਂ ਜਦ ਜਦ ਦੋਨੇ ਪਾਸੋਂ ਟ੍ਰੇਨਾਂ ਆਈਆਂ, ਹਾਕਾਂ ਮਾਰੀਆਂ ਇੱਕ ਦੂਜੇ ਨੂੰ, ਇਹ ਉਲਝ ਗਈ। ਉਲਝ ਕੇ ਜਦ ਲੱਗੀ ਟੱਪਣ, ਟ੍ਰੇਨ ਤੋਂ ਕ੍ਰਾਸ ਕਰ ਗਈ ਤੀ, ਥੋੜਾ ਜਿਹਾ ਫਰਕ ਰਹਿ ਗਿਆ ਸੀ, ਵਾ ਉਤਰਨੇ ਲੱਗੀ ਆ। ਇਹਦੇ ਆ ਸਾਈਡ ਤੇ ਉਹਦੀ ਟ੍ਰੇਨ ਦੀ ਪੌੜੀ ਲੱਗਣ ਦੇ ਕਾਰਨ ਇਹ ਗਿਰ ਕੇ, ਜਦੇ ਗਿਰ ਕੇ ਦਾ ਮਣਕਾ ਟੁੱਟ ਗਿਆ ਜੀ। ਬਾਹਰੇ ਮਾਰੇ ਨੇ ਜੀ ਚੱਕ ਕੇ, ਬਾਹਰਲੀ ਸਾਈਡ ਸੱਟੇ ਨੇ ਜੀ।
ਅੱਛਾ। ਅੱਛਾ, ਕਿੱਧਰਲੀ ਸਾਈਡ ਮਾਰੀ ਸੀ?
ਇਹ ਆਪਣੇ ਆਹ ਜੀ ਦੇਖ ਲਓ, ਚੜ੍ਹਦਾ ਵਾਲਾ ਪਾਸੇ ਹੀ ਵੱਜਦਾ ਜੀ ਇਹ, ਇਹ ਪਾਸੇ ਖੱਬੇ ਪਾਸੇ ਜੀ ਜਾਂਦੇ ਨੂੰ।
ਹਾਂ।
ਨਾ ਪਟਿਆਲੇ ਤੋਂ ਟ੍ਰੇਨ ਆ ਰਹੀ ਸੀ, ਇੱਕ ਨਾਭੇ ਤੋਂ ਆ ਰਹੀ ਸੀ। ਜਿਹੜੀ ਪਟਿਆਲੇ ਤੋਂ ਆ ਰਹੀ ਸੀ, ਉਹ ਟ੍ਰੇਨ ਨੇ ਸਿੱਟੇ ਨੇ ਜੀ।
ਇਹ ਜਿਹੜਾ ਕਿ ਹਾਦਸਾ ਜਿਹੜਾ ਵਾਪਰਿਆ, ਇਹ ਕੋਈ ਹਾਦਸਾ ਅੱਜ ਪਹਿਲਾ ਹਾਦਸਾ ਨਹੀਂ ਹੈਗਾ। ਇੱਥੇ ਪਹਿਲਾਂ ਵੀ ਨਾਭੇ ਦੇ ਵਿੱਚ ਤੋਂਗਾ ਤੇ ਹਿੰਮਤਪੁਰੇ ਪਿੰਡ ਵਿੱਚ ਦੋ ਬੀਬੀਆਂ ਦੀ ਡੈਥ ਹੋਈ ਆ ਤੇ ਸੁਨਾਮ ਦੇ ਵਿੱਚ ਵੀ ਹੋਈ ਆ, ਜਗ੍ਹਾ ਰਾਮ ਤੀਰਥ ਪਿੰਡ ਸਾਬੋ ਤਲਵੰਡੀ ਉੱਥੇ ਵੀ ਹੋਈ ਆ, ਇੱਕ ਆਪਣਾ ਮੋਰਿੰਡੇ ਦੇ ਵਿੱਚ ਵੀ ਹੋਈ ਆ। ਬਹੁਤ ਸਾਰੀਆਂ ਹਾਦਸੇ ਨੇ ਜਿਹੜੇ ਦੋ ਢਾਈ ਸੌ ਹਾਦਸਾ ਜਿਹੜਾ ਹੋ ਚੁੱਕਿਆ ਇਸ ਤਰ੍ਹਾਂ। ਕੋਈ ਇਹ ਪਹਿਲਾ ਹਾਦਸਾ ਨਹੀਂ। ਇਹ ਹਾਦਸਾ ਹੋਣ ਦਾ ਕਾਰਨ ਸਭ ਤੋਂ ਵੱਡਾ ਕਿ ਕਿ ਪ੍ਰਸ਼ਾਸਨ ਦੀਆਂ ਨਲਾਇਕੀਆਂ ਨੇ। ਜਿਵੇਂ ਕਾਨੂੰਨ ਬਣਿਆ ਹੋਇਆ, ਉਸ ਤਰ੍ਹਾਂ ਕਾਨੂੰਨ ਮੁਤਾਬਕ ਲਾਗੂ ਨਹੀਂ ਕੀਤਾ ਗਿਆ। ਜੋ ਪੁਖਤਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਚਾਹੀਦੇ ਨੇ ਮ- ਵਰਕਰਾਂ ਲਈ, ਉਹ ਹੈ ਨਹੀਂ। ਅਸੀਂ ਕਦੇ ਵੀ ਕਿਤੇ ਵੀ ਸੜਕ ਤੇ ਕੰਮ ਕਰਦੇ ਹਾਂ, ਚਾਹੇ ਅਸੀਂ ਲੱਕੜ ਵੱਢਣ ਦਾ ਕਰਦੇ ਹਾਂ, ਚਾਹੇ ਅਸੀਂ ਕੋਈ ਰੋਡ ਬਣਾਉਣ ਦਾ ਕਰਦੇ ਹਾਂ, ਤਾਂ ਉੱਥੇ ਸਰਕਾਰ ਦੇ ਪੁਖਤਾ ਪ੍ਰਬੰਧ ਹੁੰਦੇ ਨੇ ਕਿ ਦੋਵੇਂ ਪਾਸੇ ਟਰੈਕ ਬੰਦ ਕੀਤੇ ਹੁੰਦੇ ਨੇ ਵੀ ਇੰਨੇ ਕੰਮ ਚੱਲ ਰਿਹਾ ਕਿ ਗੱਡੀਆਂ ਹੌਲੀਆਂ ਹੋ ਕੇ ਲੰਘਣ। ਤੇ ਇੱਥੇ ਕੋਈ ਨਾ ਵਾਇਰਲੈਸ ਮੈਨ ਆ ਜਾਂ ਉਧਰੋਂ ਵੀ ਦੱਸ ਸਕੇ ਵੀ ਟ੍ਰੇਨ ਆ ਗਈ, ਨਾ ਕੋਈ ਇੱਧਰ ਵਾਇਰਲੈਸ ਮੈਨ ਆ ਕੋਈ ਵੀ ਦੱਸ ਸਕੇ ਵੀ ਟ੍ਰੇਨ ਆ ਗਈ। ਤੇ ਇਸ ਜਗ੍ਹਾ ਦੇ ਉੱਤੇ ਟ੍ਰੇਨਾਂ ਦੋਨੋਂ ਪਾਸੋਂ ਆਉਣ ਕਾਰਨ ਕਿ ਵਰਕਰ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਮੈਂ ਕਿੱਧਰ ਨੂੰ ਜਾਵਾਂ। ਉਹ ਇਸ ਹਫੜਾ ਦਫੜੀ ਦੇ ਵਿੱਚ ਉਹ ਵਰਕਰ ਨੇ ਜਿਹੜੇ ਉਹ ਰੇਲ ਨਾਲ ਟਕਰਾ ਗਏ, ਉਲਝ ਗਏ ਉਹ।
ਉਲਝ ਗਏ ਜੀ ਉਹ? ਹੂੰ।
ਉਹ ਉਲਝਣ ਦਾ ਕਾਰਨ ਆ, ਜੇਕਰ ਇਹ ਪ੍ਰਬੰਧ ਕੀਤਾ ਹੁੰਦਾ ਪ੍ਰਸ਼ਾਸਨ ਦਾ, ਕਿਉਂਕਿ ਇਹ ਪ੍ਰਬੰਧ ਕਰਨ ਦੇ ਪੈਸੇ ਸਰਕਾਰ ਤੋਂ ਵੱਲੋਂ ਮਿਲਦੇ ਨੇ, ਇਹਨੂੰ ਕਾਸਟ ਮਟੀਰੀਅਲ ਕਹਿੰਦੇ ਨੇ। ਉਹ ਕਾਸਟ ਮਟੀਰੀਅਲ ਦੇ ਮ- ਨੂੰ ਪਤਾ ਨਹੀਂ ਕੀ ਕਰਦੇ ਨੇ, ਇਹ ਆਪ ਖਾਂਦੇ ਨੇ ਜਾਂ ਕੀ ਕਰਦੇ ਨੇ, ਨਹੀਂ ਸਾਨੂੰ ਪਤਾ ਹੈਗਾ। ਪਰ ਇਸ ਚੀਜ਼ ਦਾ ਸਾਰਾ ਪ੍ਰਬੰਧ ਮਿਲਦਾ। ਇਹਨਾਂ ਦੇ ਨਾ ਪ੍ਰਬੰਧ ਕਾਰਨ ਇਹ ਹਾਦਸਾ ਵਾਪਰਿਆ। ਇਹ ਕੋਈ ਪਹਿਲਾ ਹਾਦਸਾ ਨਹੀਂ, ਪਹਿਲਾਂ ਬਹੁਤ ਸਾਰੇ ਹਾਦਸੇ ਵਾਪਰੇ ਨੇ, ਉਹ ਵੀ ਇਸੇ ਕਾਰਨ ਵਾਪਰੇ ਨੇ, ਕਿਉਂਕਿ ਮਨਰੇਗਾ ਜੋ ਕਾਨੂੰਨ ਬਣਿਆ ਹੋਇਆ, ਕੰਮ ਕਰਨਾ ਜਿਹੜਾ ਇੱਕ ਗਰੰਟੀ ਆ। ਕੰਮ ਉਨੱਤੀ ਮਹਿਕਮੇ ਨੇ, ਉਨੱਤੀ ਮਹਿਕਮੇ ਦੇ ਵਿੱਚ ਆਪਦੇ ਆਪਣੇ ਮਹਿਕਮੇ ਨੇ ਬੰਦੇ ਲੈਣੇ ਹੁੰਦੇ ਨੇ, ਉਹ ਕਿਸੇ ਵੀ ਕੰਮ ਦੇ ਉੱਤੇ ਲਾ ਸਕਦੇ ਨੇ। ਬਹੁਤ ਸਾਰੇ ਕੰਮ ਨੇ ਜਿਹੜੇ ਕਿ ਨਹੀਂ ਹੋ ਸਕਦੇ।
ਇਹ ਹਾਦਸਾ ਜਿਹੜਾ ਹੋਇਆ ਹੈ, ਇਹਦਾ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਇਹਦਾ ਤਾਂ ਅਸੀਂ ਜਿਹੜਾ ਰੇਲਵੇ ਟਰੈਕ ਦੇ ਮਹਿਕਮਾ ਹੈ, ਅਸੀਂ ਉਹਨਾਂ ਨੂੰ ਜ਼ਿੰਮੇਵਾਰ ਸਮਝਦੇ ਹਾਂ।